ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਘਰ ਹੀ ਮੁੰਦ ਵਿਦੇਸ ਪਿਰ।
ਹਾਂਜੀ, ਘਰ ਹੀ ਮੁੰਦ ਵਿਦੇਸ਼ ਫਿਰ, ਵਿਦੇਸ਼ ਉਚਾਰਨ ਕਰਨਾ, ਵਿਦੇਸ਼ ਨਹੀਂ ਕਹਿਣਾ ਸਿਆਰੀ ਨਾਲ।
ਨਿਤ ਝੂਰੇ ਸੰਭਾਲੇ।
ਹੂੰ।
ਮਿਲਦਿਆ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਮਹੱਲਾ ਪਹਿਲਾ। ਨਾਨਕ ਗਾਲੀ ਕੂੜੀਆ ਬਾਜ ਪ੍ਰੀਤ ਕਰੇ।
ਨਾਨਕ ਗਾਲੀ ਕੂੜੀਆ ਬਾਜ ਪ੍ਰੀਤ ਕਰੇ।
ਤਿੱਚਰ ਜਾਣੈ ਭਲਾ ਕਰ ਜਿੱਚਰ ਲੇਵੈ ਦੇ। ਪੌੜੀ।
ਦੇ ਯਈਆ ਨਹੀਂ ਬੋਲਣਾ।
ਦੇ।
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 ਦੱਦੇ ਲਾਂ ਦੇ।
ਦੇ। ਪੌੜੀ। ਜਿਨ ਉਪਾਏ ਜੀ ਤਿਨ ਹਰ ਰਖਾਇਆ ਰਾਖਿਆ। ਅੰਮ੍ਰਿਤ ਸੱਚਾ ਨਾਉ।
ਤਿਨ ਹਰ ਰਾਖਿਆ। ਚਲੋ।
ਭੋਜਨ ਚਾਖਿਆ।
ਅੰਮ੍ਰਿਤ ਸੱਚਾ ਨਾਉ ਭੋਜਨ ਚਾਖਿਆ।
ਤਿਪਤ ਰਹੇ ਆਗਾਏ ਮਿਟੀ ਪਪਾਖਿਆ।
ਹਾਂ, ਪਪਾਖਿਆ, ਮਿਟੀ ਪਪਾਖਿਆ।
ਸਭ ਅੰਦਰ ਇਕ ਵਰਤੈ ਕਿਨੈ ਵਿਰਲੈ ਲਾਖਿਆ। ਜਨ ਨਾਨਕ ਭਏ ਨਿਹਾਲ ਪ੍ਰਭ ਕੀ ਪਾਖਿਆ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਹਉਮੈ ਮੈਲ ਨ ਚੁੱਕਈ, ਨਾਮ ਨ ਲੱਗੈ ਪਿਆਰ। ਇਕ ਆਪੇ ਬਖਸ਼ ਮਿਲਾਇਨ, ਦੁਵਿਧਾ ਤਾਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਮਿਲੇ, ਸਤਿਗੁਰ ਹੇਤ ਪਿਆਰ। ਮਹੱਲਾ ਤੀਜਾ। ਸਤਿਗੁਰੂ ਨ ਸੇਵਿਓ ਮੂਰਖ ਅੰਧ ਗਵਾਰ। ਸਤਿਗੁਰੂ ਇਥੇ ਯਮਕ ਲਾ ਦੇਣੀ ਹੈ। ਨ ਸੇਵਿਓ ਮੂਰਖ ਅੰਧ ਗਵਾਰ। ਦੂਜੈ ਭਾਏ ਬਹੁਤ ਦੁਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੇ ਅੰਤੀ ਵਾਰ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਿਨ ਕਾਰਨ ਗੁਰੂ ਵਿਸਾਰਿਆ, ਇੱਥੇ ਵਿਸਰਾਮ ਹੈ। ਸੇ ਨਾ ਉਪਕਰੇ ਬੋਲਣਾ ਹੈ, ਉਪਕਰੇ ਨਹੀਂ ਬੋਲਣਾ, ਊੜੇ ਤੋਂ ਚੱਕ ਕੇ ਕੱਸ ਕੇ ਬੋਲਣਾ ਹੈ। ਸੇ ਨਾ ਉਪਕਰੇ ਅੰਤੀ ਵਾਰ। ਨਾਨਕ ਗੁਰਮਤੀ ਸੁਖ ਪਾਇਆ, ਬਖਸ਼ੇ ਬਖਸ਼ਣਹਾਰ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ।
ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੇ ਆਪ ਬੁਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਹਰ ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸਰਣੀ ਪੜ ਰਹੀਐ। ਮਨ ਹਰ ਸਰਣੀ ਪੜ ਰਹੀਐ। ਪੜ ਪੋਲਾ ਬੋਲਣਾ ਇੱਥੇ, ਪੜ ਨਹੀਂ ਕਹਿ ਦੇਣਾ। ਹਰ ਬਿਨ ਕੋਈ ਮਾਰ ਜੀਵਾਲ ਨਾ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਬਿਨ ਇੱਥੇ ਠਮਕ, ਕੋਈ ਮਾਰ ਜੀਵਾ ਨਾ ਸਕੈ ਇੱਥੇ ਵਿਸਰਾਮ ਹੈ। ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਨਿਸਾਲ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਨਿਸਲ ਹੋਏ ਰਹੀਐ। ਉਠਦਿਆ ਬਹਿਦਿਆ ਸੁੱਤਿਆ ਸਦਾ ਸਦਾ ਹਰ ਨਾਮ ਧਿਆਈਐ। ਉਠਦਿਆ ਬਹਿਦਿਆ ਸੁੱਤਿਆ ਇੱਥੇ ਠਮਕ, ਸਦਾ ਸਦਾ ਹਰ ਨਾਮ ਧਿਆਈਐ ਇੱਥੇ ਵਿਸਰਾਮ। ਜਨ ਨਾਨਕ ਗੁਰਮੁਖ ਹਰ ਲਹੀਐ। ਇਹ ਆਮ ਪਾਠੀ ਸਿੰਘ ਲਹੀਐ ਕਹਿ ਜਾਂਦੇ ਹਨ, ਹਾਹਾ ਲਾ ਕੇ ਬੋਲਣਾ। ਜਨ ਨਾਨਕ ਗੁਰਮੁਖ ਹਰ ਲਹੀਐ। ਸੁੱਧ ਸੁੱਧ ਉਚਾਰਨ ਕਰਨਾ ਹੈ, ਪੜ੍ਹਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।